ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਮੇਰੇ ਨਾਲ ਮੌਜੂਦ ਨੇ ਮੰਨੇ ਪ੍ਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਤੀਰਥ ਸਿੰਘ ਪਨੈਕਲ। ਤੀਰਥ ਜੀ, ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੀਰਥ ਜੀ, ਇੱਕ ਬਹੁਤ ਅਹਿਮ ਵਿਸ਼ਾ ਹੈ। ਪਿਛਲੇ ਕਈ ਦਿਨਾਂ ਤੋਂ ਲਗਾਤਾਰ ਇਹ ਗੱਲ ਚੱਲ ਰਹੀ ਹੈ ਕਿ Canada ਭਵਿੱਖ ਦੇ ਵਿੱਚ ਜਿਹੜਾ ਕਾਲਜ ਉੱਥੇ ਜਾ ਕੇ ਵਿਦਿਆਰਥੀ ਬਦਲਦੇ ਨੇ, ਉਹਦੇ ਤੇ ਰੋਕ ਲਾਉਣ ਜਾ ਰਿਹਾ ਹੈ। ਕੀ ਇਹ ਰੋਕ ਲੱਗਣੀ ਸ਼ੁਰੂ ਹੋ ਗਈ ਹੈ ਜਾਂ ਇਹ ਰੋਕ ਆਉਂਦੇ ਸਮੇਂ 'ਚ ਲੱਗੂਗੀ? ਪਰ ਪੰਜਾਬ 'ਚ ਵਿਦਿਆਰਥੀਆਂ 'ਚ ਬਹੁਤ ਪੈਨਿਕ ਕ੍ਰੀਏਟ ਹੋਇਆ, ਬਹੁਤ ਕਨਫਿਊਜ਼ਨ ਦੀ ਸਥਿਤੀ ਬਣੀ ਹੈ। ਮੈਨੂੰ ਲੱਗਦਾ ਇਸ ਪੂਰੇ ਵਿਸ਼ੇ ਨੂੰ ਤੁਸੀਂ ਐਡਰੈਸ ਕਰੋ ਕਿ ਕਿਸ ਤਰ੍ਹਾਂ ਦੀਆਂ ਪਾਬੰਦੀਆਂ ਆਉਂਦੇ ਸਮੇਂ 'ਚ ਲੱਗ ਸਕਦੀਆਂ ਨੇ, ਕਦੋਂ ਤੋਂ ਇਹ ਲੱਗ ਸਕਦੀਆਂ ਨੇ?
ਸਰ, ਮੈਂ ਅੱਜ ਦੱਸਣਾ ਚਾਹੂੰਗਾ ਤੇ Clarity ਦੇਣਾ ਚਾਹੂੰਗਾ। ਯੈਸ, ਹਫਤਾ ਹੋ ਗਿਆ, ਬੜੇ ਰਿਊਮਰਸ ਆ ਰਹੇ। ਸਰ, ਅੱਜ ਮੈਂ ਤੁਹਾਨੂੰ ਦੱਸਣਾ, ਯਾਦ ਕਰਾਉਣਾ ਚਾਹੂੰਗਾ ਸਰ, 6 ਕੁ ਮਹੀਨੇ ਪਹਿਲਾਂ ਸਰ ਆਪਾਂ ਇਸੇ ਮੰਚ ਤੇ ਨਾ ਸ਼ੋਅ ਲਾਇਆ ਸੀ, Canada ਹੁਣ ਕੀ Australia ਬਣੂਗਾ? ਤੇ ਉਦੋਂ ਬੜੇ ਕਮੈਂਟ ਆਏ ਸੀ, ਸਰ ਇਹ ਚੀਜ਼ਾਂ Australia ਦੇ ਵਿੱਚ ਲਾਗੂ ਕਰ ਚੁੱਕਾ ਹੋਇਆ ਵਾ ਕਿ ਤੁਸੀਂ ਉੱਥੇ ਕਾਲਜ ਨਹੀਂ ਹੁਣ ਉੱਥੇ ਚੇਂਜ ਕਰ ਸਕਦੇ। ਸੋ ਇਹ ਜਿਹੜੀਆਂ Canada 'ਚ ਪਹਿਲਾਂ ਹੀ ਦੱਸ ਦੇਵਾਂ, ਬਹੁਤ ਮਾਰਕੀਟਸ ਦੇ ਵਿੱਚ ਵਿਊਜ਼ ਲੈਣ ਨੂੰ ਬੜੀਆਂ ਵੀਡੀਓਜ਼ ਜਿਹੜੀਆਂ ਕਿ ਵਾਇਰਲ ਹੋ ਚੁੱਕੀਆਂ। ਇਵਨ ਕਿ ਜਿਹੜੇ ਉੱਥੇ ਸਟੂਡੈਂਟਸ ਆ ਜਿਨ੍ਹਾਂ ਨੇ ਆਪਣੇ ਇਹਦਾ ਅਪਲਾਈ ਚੇਂਜ ਕੀਤੇ ਹੋਏ ਆ ਜਾਂ ਕਈਆਂ ਨੂੰ ਉੱਥੇ ਪ੍ਰੋਬਲਮਸ ਆਉਂਦੀਆਂ ਵਾ, ਉਹ ਬੱਚਾ ਨਾ ਬਹੁਤ ਡਰ ਗਿਆ ਆ Canada 'ਚ। ਮੈਂ ਤਾਂ ਕਹੂੰਗਾ ਨਾ ਕਿ ਜਿਹੜਾ ਬੱਚਾ ਜਾਣਾ ਜਦੋਂ ਡਰਿਆ ਹੋਇਆ ਕਿ ਕਿਤੇ ਗਲਤੀ ਨਾ ਹੋ ਜਾਏ, ਗਲਤ ਸਟੈਪ ਨਾ ਚੱਕ ਜਾਵੇ। ਤੇ ਅੱਜ ਮੈਂ ਦੱਸ ਦੇਵਾਂ, ਜਦੋਂ ਤੱਕ ਕੋਈ ਵੀ ਅਪਡੇਟ ਆਫੀਸ਼ੀਅਲ ਸਾਈਟ ਤੇ ਜਿਹੜਾ ਕੀ ਆ ਉੱਥੇ ਨਾ ਆ ਜਾਵੇ, ਉਦ ਤੱਕ ਉਹਨੂੰ ਚੀਜ਼ ਨੂੰ ਨਾ ਮੰਨਿਆ ਜਾਵੇ। ਹਾਂ, ਇਹਨੂੰ ਮੈਂ ਰਿਊਮਰ ਨਹੀਂ ਕਹੂੰਗਾ। ਇਹ ਅੱਜ ਇਹ ਜਿਹੜਾ ਸਰ ਨੇ ਜਿਹੜਾ ਬੋਲਿਆ ਨਾ, ਜੋ ਸਾਰੀ ਸਟੇਟਮੈਂਟ ਬੋਲੀ ਆ, ਇਹ ਯੈਸ ਆਫੀਸ਼ੀਅਲ ਸਾਈਟ ਤੇ ਹੈਗੀ ਆ। ਬਟ ਜਿਹੜੀ ਇਹ ਇੱਕ ਨਾ ਇਹ ਪ੍ਰਪੋਜ਼ਲ ਹੈ ਕਿ ਸਰਕਾਰ ਨੂੰ ਉਹਨਾਂ ਨੇ ਆਪਣੀ ਗਵਰਨਮੈਂਟ ਉਹਨਾਂ ਨੇ ਪ੍ਰਪੋਜ਼ਲ ਦਿੱਤਾ ਗਿਆ, ਆਪਣੇ ਡਿਪਾਰਟਮੈਂਟਸ ਨੂੰ ਪ੍ਰਪੋਜ਼ਲ ਦਿੱਤਾ ਗਿਆ ਕਿ ਇਹ ਇਨ ਫਿਊਚਰ ਦੇ ਵਿੱਚ ਇਦਾਂ ਹੋ ਸਕਦਾ। ਕੀ ਹੋ ਸਕਦਾ ਉਹਦੇ ਵਿੱਚ ਇਹ ਵੀ ਆ, ਇਹ ਕਿਉਂ ਹੈਗਾ ਵਾ? ਕਿਉਂਕਿ ਇਹ ਜਿੱਦਾਂ ਅਸੀਂ ਆਪਾਂ ਪਿਛਲੇ ਵੀ ਦੱਸਿਆ ਸੀ, Canada ਬਹੁਤ ਸਖਤੀ ਕਰ ਚੁੱਕਾ ਵਾ, ਖਾਸ ਤੌਰ ਤੇ ਉਹਨਾਂ ਬੱਚਿਆਂ ਵਾਸਤੇ ਜਿਹੜੇ ਸ਼ਾਰਟਕਟ ਸੀ, ਪੜ੍ਹਾਈ ਨੂੰ ਤਵੱਜੋ ਨਹੀਂ ਦੇ ਰਹੇ ਸੀ, ਜਿਹੜੇ 20 ਘੰਟੇ ਤੋਂ ਜ਼ਿਆਦਾ ਕੰਮ ਕਰ ਰਹੇ ਸੀ, ਕਾਲਜ ਦੀ ਅਟੈਂਡੈਂਸਾਂ ਨੂੰ ਨਹੀਂ ਲੈ ਰਹੇ ਸੀ। ਆ ਤੁਸੀਂ ਦੇਖਿਆ ਹੋਣਾ 19 ਜਿਹੜੇ ਕਿ ਪੀਪੀਪੀ Colleges ਦੇ ਲਾਇਸੈਂਸ ਵੀ ਮੈਂ ਤਾਂ ਕਹੂੰਗਾ ਜਿਹੜੇ ਉਹਨਾਂ ਨੇ Work Permit ਜਿਹੜੇ ਬੰਦ ਕੀਤੇ ਆ। Private ਕਾਲਜ ਨੂੰ ਓਨਟਾਰੀਓ, ਟੋਰਾਂਟੋ ਦੇ ਵਿੱਚ ਸੀਟਾਂ ਹੀ ਨਹੀਂ ਜਿਹੜੀਆਂ ਕਿ ਮਿਲੀਆਂ, BC ਦੇ ਵਿੱਚ ਵੀ ਬਹੁਤ ਲਿਮਟਿਡ ਸੀਟਾਂ ਦਿੱਤੀਆਂ ਗਈਆਂ। ਸੋ ਇਹ ਸਿਰਫ ਕਿਉਂ ਸੀ? ਤੁਹਾਡਾ ਬੱਚਾ ਜਿਹੜਾ ਹੁਣ ਜਾਏ, ਬਹੁਤ ਬੱਚਿਆਂ ਦਾ ਨੁਕਸਾਨ ਹੋਇਆ, ਕਿਉਂਕਿ ਮੈਂ ਤਾਂ ਕਹਿੰਦਾ ਹੁੰਦਾ ਪੜ੍ਹਾਈ ਇੱਕ ਇੱਦਾਂ ਦਾ ਗਹਿਣਾ ਸਾਰੀ ਉਮਰ ਨਾਲ ਰਹਿੰਦੇ, ਪੜ੍ਹਾਈ ਨਾਲ ਤਾਂ ਜਮਾਂ ਹੀ ਕੰਪਰੋਮਾਈਜ਼ ਹੋਣਾ ਸ਼ੁਰੂ ਹੋ ਗਿਆ ਸੀ। ਸੋ ਉੱਤੇ ਨਥੇਲ ਪਾਉਣ ਨੂੰ ਸੋ ਇਹ Canada ਜਿਹੜੀ ਸਖਤੀ ਕਰ ਰਿਹਾ। ਸੋ ਆਹ ਜਿਹੜਾ ਤੁਹਾਨੂੰ ਚੀਜ਼ਾਂ ਜਿਹੜਾ ਕਹਿ ਰਿਹਾ ਉਹਨਾਂ ਨੇ, ਇਹ ਚੀਜ਼ ਪਹਿਲੀ ਗੱਲ ਮੈਂ ਦੱਸ ਦਵਾਂ ਬੇਟਾ, ਇਹਦਾ ਕੋਈ ਨੁਕਸਾਨ ਨਹੀਂ ਆ ਅੱਜ ਦੇ ਡੇਟ ਵਿੱਚ ਵੀ, ਕਿਉਂਕਿ ਇਹ ਮਨੁੱਖੀ ਅਧਿਕਾਰ ਆ। ਕਈ ਵਾਰੀ ਆਪਾਂ ਡਿਸੀਜਨ ਲੈ ਲੈਂਦੇ, ਨਹੀਂ ਸਹੀ ਲੱਗਾ, ਜ਼ਰੂਰੀ ਥੋੜ੍ਹਾ ਮਜਬੂਰੀ ਕਿ ਹੁਣ ਕਹਿੰਦੇ ਨਾ ਗਲ 'ਚ ਪਿਆ ਢੋਲ ਵਜਾਉਣਾ ਹੀ ਪੈਣਾ, ਇਹ ਤਾਂ ਹੈ ਨਹੀਂ ਕਿ ਹੁਣ ਜੇ ਡਿਸੀਜਨ ਲੈ ਲਿਆ ਤਾਂ ਕਰਨਾ ਪੈਣਾ। ਸੋ ਇੱਕ ਬੱਚੇ ਦਾ ਹਿਊਮਨ ਰਾਈਟ ਸੀਗਾ ਬੱਚਾ ਉੱਥੇ ਜਾ ਕੇ ਪੜ੍ਹਾਈ ਚੇਂਜ ਕਰ ਸਕਦਾ ਸੀਗਾ। ਬੱਚਾ ਉੱਥੇ ਜ਼ਰੂਰੀ ਨਹੀਂ ਹੈਗਾ ਇੱਕ ਪੜ੍ਹਾਈ ਗਿਆ ਉਹੀ ਪੜ੍ਹਨੀ ਹੈ, ਜਿੰਨੀ ਵਾਰੀ ਮਰਜ਼ੀ ਪੜ੍ਹ ਸਕਦਾ ਸੀਗਾ। ਹਾਂ, PGWP ਇੱਕ ਵਾਰੀ ਮਿਲਦਾ ਸੀ, ਪਰ you can apply for study permit extension multiple times ਤੁਸੀਂ ਕਰ ਸਕਦੇ, ਜਿੰਨਾ ਮਰਜ਼ੀ ਤੁਸੀਂ ਪੜ੍ਹ ਸਕਦੇ ਆ, ਜਿਹੜੇ ਮਰਜ਼ੀ Colleges ਪੜ੍ਹ ਸਕਦੇ ਸੀ। ਉਹ ਇੱਕ ਰਾਈਟ ਸੀਗਾ, ਬਟ ਹਾਂ, ਤੁਹਾਨੂੰ ਉੱਥੇ ਇਨਫੋਰਮੇਸ਼ਨ ਦੇਣੀ ਪੈਂਦੀ ਸੀ DLI change ਦੀ। ਅੱਜ ਵੀ ਤੁਸੀਂ ਜਾਓਗੇ, ਉਹ ਸਾਰਾ ਕੁਝ ਐਗਜ਼ਿਸਟ ਕਰਦਾ, ਬਟ ਉਹਦੇ ਇੱਕ ਨਵਾਂ ਕਾਲਮ ਆ, ਕਿਉਂਕਿ ਨਾ ਇਸ ਵੇਲੇ ਸਖਤੀ ਵਧੀ ਆ। ਇਸ ਲਈ ਉਹ ਸਾਫ਼ ਕਹਿ ਰਹੇ ਆ ਕਿ ਤੁਹਾਨੂੰ ਈਮੇਲਸ ਆ ਸਕਦੀ ਹੈ, ਕਿਉਂਕਿ ਬਹੁਤ ਸਾਰਾ ਸਾਰੇ ਚੀਜ਼ਾਂ ਚੱਲਣੀਆਂ ਸ਼ੁਰੂ ਹੋ ਗਈਆਂ ਸੀ। ਆਨਲਾਈਨ Study, ਕੋਈ ਕਲਾਸਿਸ ਨਹੀਂ, ਸਭ ਕੁਝ ਨਹੀਂ, ਬੱਚਿਆਂ ਨਾਲ ਬਿਲਕੁਲ ਉਹਨਾਂ ਦੇ ਫਿਊਚਰ ਨਾਲ ਧੱਕਾ। ਸੋ ਉਹ ਹੋ ਗਈਆਂ ਸੀ ਸ਼ੁਰੂ। ਸੋ ਉਹਨਾਂ ਨੂੰ ਕੀ ਸੀਗਾ ਕਿ ਕਹਿੰਦੇ ਜੇ ਬੱਚਾ ਕਾਲਜ ਚੇਂਜ ਕਰਦਾ, ਸਮ how ਕਈ ਵਾਰੀ ਪਤਾ ਹੀ ਨਹੀਂ ਲੱਗਦਾ ਸੀ ਕਿ ਬੱਚਾ ਪੜ੍ਹ ਰਿਹਾ, ਨਹੀਂ ਪੜ੍ਹ ਰਿਹਾ, ਉਹਦੀ ਅਟੈਂਡੈਂਸ ਜਾ ਰਹੀ, ਨਹੀਂ ਜਾ ਰਹੀ ਹੈਗੀ। ਸੋ ਇਹਦੇ ਵਾਸਤੇ ਉਹਨਾਂ ਨੇ ਪ੍ਰਪੋਜ਼ਲ ਪੇਸ਼ ਕੀਤਾ ਵਾ ਕਿ ਜੇ ਬੱਚਾ DLI ਜਿਹੜਾ ਕਿ ਚੇਂਜ ਕਰਦਾ ਵਾ, ਸੋ ਜੇ ਕਾਲਜ ਚੇਂਜ ਕਰਦਾ ਵਾ, ਸੋ ਉਹਨੂੰ ਦੁਬਾਰਾ Study Permit ਜਿਹੜਾ ਕਿ ਲੈਣਾ ਪਵੇ। ਸੋ ਇਹ ਚੀਜ਼ ਹੈਗਾ, ਪਰ ਨਾਲ ਦੀ ਨਾਲ ਉਹਨੇ ਪੋਜ਼ਿਟਿਵ ਇਹ ਵੀ ਪੁਆਇੰਟ ਦੱਸਿਆ, ਪਰ ਹਾਂ, ਬੱਚਾ ਜੇ ਆਪਣੀ ਪੜ੍ਹਾਈ ਸਟਾਰਟ ਕਰ ਲਵੇ, ਪੜ੍ਹਦਾ ਰਵੇ, ਸੋ ਮਤਲਬ ਕਿ ਇਹ ਨਹੀਂ ਕਿ ਬੱਚੇ ਨੂੰ ਰੁਕਣਾ ਪਊਗਾ, ਇੰਡੀਆ ਤੋਂ ਵਾਪਸ ਆਉਣਾ ਪਊਗਾ। ਸੋ ਕਿ ਮੈਂ ਇੱਕ ਇੱਦਾਂ ਦੀ ਵੀਡੀਓਜ਼ ਵੀ ਦੇਖੀ ਜਿੱਥੇ ਲਿਖਿਆ ਕਿ ਤੁਹਾਨੂੰ ਹੁਣ ਇੰਡੀਆ ਵਾਪਸ ਆਉਣਾ ਪਊਗਾ, ਤੁਹਾਨੂੰ ਜਿਹੜੀ ਕੀ ਆ ਪ੍ਰੋਵੀਜ਼ਨਲ ਅਟੈਸਟੇਸ਼ਨ PAL Letter ਨਾ ਉਹ ਦੁਬਾਰਾ ਲੈਣੀ ਪਊਗੀ। ਬੇਟਾ, ਇਦਾਂ ਦਾ ਕੁਝ ਨਹੀਂ ਆ। ਜਿਹੜੀ ਇਹ Letter ਆ ਨਾ, ਸਿਰਫ ਇੰਡੀਆ ਤੋਂ ਹੀ ਲੈਣੀ ਪੈਣੀ ਆ। ਸੋ ਜੇ ਔਨਸ਼ੋਰ ਆ, ਤੁਹਾਨੂੰ Letter ਲੈਣ ਦੀ ਲੋੜ ਨਹੀਂ ਆ। ਸੋ ਅੱਜ ਵੀ ਇਹ ਤੁਹਾਡਾ ਅਧਿਕਾਰ ਆ, ਬਟ ਇਹਦੇ ਵਿੱਚ ਅਮੈਂਡਮੈਂਟ ਆਉਣ ਵਾਲੇ ਸਮੇਂ 'ਚ ਆ ਸਕਦੀ ਆ। ਸੋ ਪ੍ਰਪੋਜ਼ਲ ਆ ਇੱਕ ਹੈਗੀ ਆ। ਸੋ ਇਨ ਫਿਊਚਰ 'ਚ ਵੀ ਜੇ ਤੁਸੀਂ ਉੱਥੇ ਕਾਲਜ ਚੇਂਜ ਕਰਨਾ ਚਾਹੋ, ਪਹਿਲੀ ਗੱਲ ਤਾਂ ਨਾ ਕਰੋ, ਸਾਡਾ ਬਹੁਤ ਨੁਕਸਾਨ ਹੁੰਦਾ ਜੇ ਸਾਡੇ ਬੱਚੇ ਵੀ ਜਦੋਂ ਕਰਦੇ ਆ ਚੇਂਜ। ਸੋ ਮੈਂ ਫਾਈਨੈਂਸ਼ੀਅਲੀ ਮੈਟਰ ਗੱਲ ਕਰਦਾ, ਬਟ ਹਾਂ, ਜੇ ਕਰਨਾ ਚਾਹੋ ਤੁਹਾਡਾ ਹੱਕ ਆ, ਕਰੋ, ਪਰ ਉਹੀ ਨਾ ਇੱਕ ਲਾਅ ਦੇ ਅਕੋਰਡਿੰਗ ਹੀ ਤੁਹਾਨੂੰ ਕਰਨਾ ਪਏਗਾ। ਸੋ ਇਹ ਡਰਨ ਦੀ ਲੋੜ ਨਹੀਂ ਆ। ਸੋ it's ਏ, ਮੈਂ ਤਾਂ ਕਹੂੰਗਾ, ਸ਼ੋਰ ਸ਼ਾਟ ਪੋਜ਼ਿਟਿਵ ਨਿਊਜ਼ ਹੈਗੀ ਆ। ਕਈ ਵਾਰੀ ਤਾਂ ਬੱਚੇ ਨੂੰ ਡਰਾਇਆ ਜਾਂਦਾ ਕਿ ਆਹ ਨਾ ਕਰੀਂ, ਸੋ ਡਰਨ ਦੀ ਲੋੜ ਨਹੀਂ ਆ। ਸੋ ਸਿਰਫ ਤੇ ਇੱਕੋ ਚੀਜ਼ ਇਸ ਵੇਲੇ ਖਿਆਲ ਰੱਖਣ ਦੀ ਲੋੜ ਆ, ਆਪਣੇ ਆਪ ਨੂੰ ਅਪਡੇਟ ਜਿਹੜੇ ਕਿ ਰੱਖਣ ਦੀ ਲੋੜ ਆ। ਸੋ ਜੋ ਕਿ ਅਸੀਂ ਦੇਖ ਰਹੇ ਹਾਂ ਇਨ ਫਿਊਚਰ ਦੇ ਵਿੱਚ, ਜਿਹੜਾ ਕਿ Canada ਦਾ ਸਿਸਟਮ ਹੈਗਾ ਨਾ, ਚੇਂਜ ਹੁੰਦਾ ਨਜ਼ਰ ਆਏਗਾ। But one thing for sure, ਤੁਹਾਡੇ ਬੱਚੇ ਦਾ ਤੁਹਾਨੂੰ ਫਾਇਦਾ ਹੁੰਦਾ ਵੀ ਨਜ਼ਰ ਜ਼ਰੂਰ ਆਏਗਾ, ਕਿਉਂਕਿ ਕਹਿੰਦੇ ਨੇ ਜਿੰਨੀ ਪੜ੍ਹਾਈ ਇਸ ਵੇਲੇ ਬੱਚਾ ਕਰ ਗਿਆ, ਲੌਂਗ ਟਰਮ 'ਚ ਉਹਨੂੰ ਓਨਾ ਹੀ ਫਾਇਦਾ ਹੋਣਾ। ਸੋ ਜੋ ਸਾਰੀਆਂ ਚੀਜ਼ਾਂ ਚੇਂਜਸ ਆ ਰਹੀਆਂ ਤੁਹਾਡੇ ਬੱਚੇ ਲਈ ਆ, ਤੇ ਕੋਈ ਬੱਚਾ ਵਾਪਸ ਨਹੀਂ ਆਉਂਦਾ, ਡਰਨ ਦੀ ਲੋੜ ਨਹੀਂ ਹੈਗੀ, ਕੋਈ PAL ਉੱਥੋਂ ਦੁਬਾਰਾ ਲੈਣ ਦੀ ਲੋੜ ਨਹੀਂ ਹੈਗੀ। ਸਿਰਫ ਹਾਂ, ਜੋ ਪ੍ਰੋਸੈਸ ਹੋਊਗਾ ਉਹਨੂੰ ਆਪਾਂ ਨੂੰ ਫੋਲੋ ਕਰਨਾ ਪੈਣਾ। ਬਿਲਕੁਲ ਤੁਸੀਂ ਚੇਂਜ ਕਰਕੇ ਪੜ੍ਹਾਈ ਆਪਣੀ ਕੰਟੀਨਿਊ ਕਰ ਸਕਦੇ ਆ। ਹੋਰ ਵੀ ਕੋਈ ਡਾਊਟ ਆ, ਤੁਸੀਂ ਸਾਡੇ ਇਸੇ ਡਿਸਪਲੇ ਹੁੰਦੇ ਨੰਬਰ ਤੇ ਕਾਲ ਕਰਕੇ, ਸਾਡੇ ਆਫਿਸ ਵਿਜ਼ਿਟ ਕਰਕੇ, ਪਰਸਨਲੀ ਵੀ ਸਾਨੂੰ ਮਿਲ ਕੇ ਆਪਣੇ ਸਾਰੇ ਡਾਊਟ ਕਲੀਅਰ ਕਰਕੇ। ਮੈਂ ਇੱਕ ਵਾਰੀ ਦੁਬਾਰਾ ਕਹੂੰਗਾ, ਜੋ ਮੇਰੀ ਸ਼ੁਰੂ ਤੋਂ ਇੱਕ ਟੈਗਲਾਈਨ ਆ, ਆਪਣੇ ਸਾਰੇ ਸਵਾਲਾਂ ਦਾ ਜਵਾਬ ਲੈ ਕੇ then ਜਿਹੜੀ ਆਪਣੀ ਕਿਸਮਤ ਆ ਨਾ, ਪਿਨੈਕਲ ਦੇ ਹੱਥਾਂ 'ਚ ਦੇ ਕੇ ਜਾਓ। ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ। ਸੋ 85578 85578, ਇਹ ਬੜਾ ਮਹੱਤਵਪੂਰਨ ਨੰਬਰ ਹੈ, ਇਹਨੂੰ ਸੇਵ ਕਰਕੇ ਰੱਖੋ। ਬਹੁਤ ਧੰਨਵਾਦ।